ਸਾਧ ਸੰਗਤ ਜੀ, ਇਹ ਦੁਨੀਆ ਦੇ ਉੱਪਰ ਜਦੋਂ ਵੀ ਪੀਰ ਪੈਗੰਬਰ, ਅਵਤਾਰੀ ਪੁਰਖ ਆਉਂਦੇ ਆ, ਉਹ ਕੁਝ ਬਚਨ ਕਰਕੇ ਜਾਂਦੇ ਹੁੰਦੇ ਆ। ਉਹ ਬਚਨ ਸੱਚੇ ਜ਼ਰੂਰ ਹੁੰਦੇ ਆ, ਉਹਨਾਂ ਨੂੰ ਸਮਾਂ ਲੱਗ ਸਕਦਾ। ਹੁਣ ਇੱਕ ਖਬਰ ਜਿਹੜੀ ਆਪ ਜੀ ਨੇ ਸੁਣੀ ਜ਼ਰੂਰ ਹੋਵੇਗੀ, ਸ਼ਾਇਦ ਨਾ ਵੀ ਸੁਣੀ ਹੋਵੇ। ਬਾਰਾਂ ਹਜ਼ਾਰ ਸਾਲ ਪੁਰਾਣਾ ਇੱਕ ਜਵਾਲਾਮੁਖੀ ਜਿਹੜਾ ਹੈ, ਇਸ ਵਕਤ ਫਟ ਚੁੱਕਾ ਹੈ। ਜਦੋਂ ਜਵਾਲਾਮੁਖੀ ਫਟਦਾ, ਉਹਦੇ ਵਿੱਚੋਂ ਧੂੰਆਂ ਨਿਕਲਦਾ ਹੈ। ਇਹ ਇਸ ਵਾਰ ਵੀ ਨਿਕਲਿਆ ਤੇ ਉਹਦਾ ਪ੍ਰਭਾਵ ਪਤਾ ਕਿੱਥੇ ਕਿੱਥੇ ਪਊਗਾ? ਹਰਿਆਣਾ, ਦਿੱਲੀ, ਪੰਜਾਬ ਤੇ ਵੀ ਪਊਗਾ। ਭਾਰਤ ਦੇ ਹੋਰ ਕਈ ਪ੍ਰਾਂਤ ਆ ਜਿਨ੍ਹਾਂ ਤੇ ਪੈਣਾ ਹੈ। ਹੁਣ ਸੋਚਣ ਵਾਲੀ ਗੱਲ ਆ, ਬਾਰਾਂ ਹਜ਼ਾਰ ਸਾਲ ਬਾਅਦ ਕਿਉਂ ਫਟਿਆ ਇਹ ਜਵਾਲਾਮੁਖੀ? ਹੁਣ ਹੀ ਕਿਉਂ ਫਟਿਆ? ਹੁਣ ਜਿਹੜਾ ਬਾਰਾਂ ਹਜ਼ਾਰ ਸਾਲ ਪਹਿਲਾਂ ਫਟਿਆ, ਉਹਦਾ ਜਿਹੜਾ ਲਾਵਾ ਹੁਣ ਉਹਦੇ ਅੰਦਾਜ਼ੇ ਲਾ ਸਕਦਾ ਹੈ ਜਿਹੜੇ ਵਿਗਿਆਨੀ ਹੁੰਦੇ ਆ, ਐਨੇ ਸਾਲ ਪਹਿਲਾਂ ਫਟਿਆ ਸੀ। ਸਾਧ ਸੰਗਤ ਜੀ, ਗੱਲ ਆਪਾਂ ਕਰਨੀ ਆ ਆਉਣ ਵਾਲੇ ਸਮੇਂ ਦੀ ਵੀ ਕਿੰਨਾ ਕੁ ਨੁਕਸਾਨ ਹੋ ਸਕਦਾ, ਕੁਦਰਤ ਕੀ ਕੀ ਕਰ ਸਕਦੀ ਆ, ਮਨੁੱਖਤਾ ਤੇ ਕੀ ਅਸਰ ਆ, ਬਚਾਅ ਕੀ ਆ, ਸੱਚ ਕੀ ਆ, ਝੂਠ ਕੀ ਆ। ਸਮਝ ਗਏ ਆਪਾਂ ਇਹਨਾਂ ਗੱਲਾਂ ਨੂੰ। ਇਹ ਦੇਸ਼ ਦੇ ਵਿੱਚ ਕੁਝ ਇਲਾਕੇ ਇਹੋ ਜਿਹੇ ਆ ਜਿੱਥੇ ਕੁਦਰਤ ਦਾ ਘਾਣ ਹੋ ਰਿਹਾ। ਲੋਕ ਸਮਝ ਹੀ ਨਹੀਂ ਪਾ ਰਹੇ। ਬਲਿਹਾਰੀ ਕੁਦਰਤ ਵਸਿਆ ਦਾ ਜਿਹੜਾ ਇੱਕ ਕੰਸੈਪਟ ਹੈ, ਸਿਧਾਂਤ ਹੈ, ਇਹਨੂੰ ਸਮਝ ਨਹੀਂ ਸਕਦੇ। ਫਿਰ ਕੁਦਰਤ ਜਦੋਂ ਆਪਣਾ ਰੰਗ ਵਿਖਾਉਂਦੀ ਆ, ਉਦੋਂ ਵੱਡੀ ਮਾਰ ਜਦੋਂ ਵੱਜਦੀ ਹੈ, ਫਿਰ ਆਪਾਂ ਬਾਅਦ ਵਿੱਚ ਰੋਂਦੇ ਹਾਂ, ਪਛਤਾਉਂਦੇ ਹਾਂ। ਜਿਹੜਾ ਜਵਾਲਾਮੁਖੀ ਫਟਿਆ ਹੈ, ਇਹਦਾ ਨਾਮ ਆ ਹਾਈਲੀ ਗੁਬੀ ਤੇ ਅਫਰੀਕਾ ਦਾ ਇੱਕ ਇਲਾਕਾ ਹੈ ਇਥੋਪੀਆ, ਜਿੱਥੇ ਜਵਾਲਾਮੁਖੀ ਬਹੁਤ ਸਾਰੇ ਆ, ਉਹਨਾਂ ਵਿੱਚੋਂ ਇਹ ਜਵਾਲਾਮੁਖੀ ਸੀ ਜਿਹੜਾ ਫਟਿਆ। ਹੁਣ ਇੱਥੇ ਸਾਧ ਸੰਗਤ ਜੀ ਸੋਚਣ ਵਾਲੀ ਗੱਲ ਆ, ਜਦੋਂ ਇਹ ਜਵਾਲਾਮੁਖੀ ਫਟਦੇ ਆ, ਇਹਦੇ ਵਿੱਚੋਂ ਸਵਾਹ ਨਿਕਲਦੀ ਆ, ਨਿੱਕੇ ਨਿੱਕੇ ਜਿਹੜੇ ਕਣ ਆ ਨਿਕਲਦੇ ਆ, ਸਲਫਰ ਆਕਸਾਈਡ ਹੁੰਦੀ ਆ। ਇਹ ਜਦੋਂ ਉੱਚੀ ਉੱਠਦੀ ਆ, ਇਹਦਾ ਬੁਰਾ ਪ੍ਰਭਾਵ ਪੈਂਦਾ ਹੈ। ਦਸਵੇਂ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ, ਉਹ ਤਾਂ ਕਹਿ ਰਹੇ ਆ ਕਿ ਕਿੰਨੀ ਵਾਰੀ ਇਹ ਸ੍ਰਿਸ਼ਟੀ ਬਣੀ ਆ, ਖਤਮ ਹੋਈ ਆ, ਫਿਰ ਬਣੀ ਆ। ਇਹ ਇਸ ਤਰ੍ਹਾਂ ਜਵਾਲਾਮੁਖੀ ਦਾ ਫਟਣਾ ਇੱਕ ਕੁਦਰਤੀ ਸੰਕੇਤ ਵੀ ਹੋ ਸਕਦਾ। ਕੁਝ ਲੋਕ ਆ ਜਿਹੜੇ ਕੁਦਰਤ ਨੂੰ ਮੰਨਦੇ ਆ, ਰੱਬ ਨੂੰ ਨਹੀਂ ਮੰਨਦੇ। ਕਈ ਲੋਕ ਜਿਹੜੇ ਆ ਉਹਨਾਂ ਦਾ ਇਸ ਤਰ੍ਹਾਂ ਦਾ ਵੀ ਮਨ ਹੁੰਦਾ ਵੀ ਕੁਦਰਤ ਆ ਸਭ ਕੁਝ, ਰੱਬ ਹੈ ਹੀ ਨਹੀਂ। ਚਲੋ ਉਹਨਾਂ ਦੀ ਸੋਚਣੀ ਆ, ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ।
ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਨੇ ਕੁਝ ਬਚਨ ਕੀਤੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਹੋਵੇਗਾ। ਆਓ ਹੁਣ ਆਪਾਂ ਇਹ kalyug ਕਿਵੇਂ ਹੱਦਾਂ ਪਾਰ ਕਰ ਸਕਦਾ ਹੈ, ਕੀ ਕੀ ਹੋ ਸਕਦਾ ਹੈ, ਇਹਨੂੰ bhavikhbani ਕਹਿ ਲਓ, ਇਹਨੂੰ ਮਹਾਰਾਜ ਦੇ ਬਚਨ ਕਹਿ ਲਓ, ਕੋਈ ਅਤਕਥਨੀ ਨਹੀਂ ਹੈਗੀ। ਸਤਿਗੁਰੂ ਮਹਾਰਾਜ ਕਹਿੰਦੇ ਐਸਾ ਸਮਾਂ ਆਊਗਾ kalyug ਦੇ ਵਿੱਚ, ਉਹ ਸਾਡੀ ਸੋਚ ਤੋਂ ਪਰੇ ਹੋਵੇਗਾ। ਜਦੋਂ ਆਪਾਂ ਸੁਣਾਂਗੇ ਬਚਨ, ਤੁਸੀਂ ਹੈਰਾਨ ਹੋ ਜਾਓਗੇ। ਦੇਖੋ, ਦੁਨੀਆ ਵਿੱਚ ਚਾਰ ਯੁੱਗ ਹੋਏ ਆ, ਸਤਯੁਗ, ਤ੍ਰੇਤਾ, ਦੁਆਪਰ। ਜਿਹੜਾ ਮਰਜ਼ੀ ਯੁੱਗ ਹੋਵੇ ਉਹਦੀ ਆਪਾਂ ਗੱਲ ਕਰਦੇ ਹਾਂ। ਕੋਈ ਯੁੱਗ, ਕੋਈ ਸਮਾਂ ਐਸਾ ਪੁਰਾਤਨ ਤੋਂ ਵੇਖਣ ਨੂੰ ਨਹੀਂ ਮਿਲਦਾ, ਜਦੋਂ ਵੀ ਸੰਸਾਰ ਦੇ ਵਿੱਚ ਪੁਰਾਤਨ ਤੌਰ 'ਤੇ ਦੁਬਿਧਾ ਦਾ ਨਾਸ਼ ਹੋ ਗਿਆ ਹੋਵੇ। ਪੂਰਨ ਤੌਰ 'ਤੇ ਦੁਵਿਧਾ ਜਿਹੜੀ ਬਣੀ ਰਹੀ, ਕਦੇ ਵੀ ਇਹ ਖਤਮ ਨਹੀਂ ਹੁੰਦੀ। ਇਹ ਸੰਸਾਰ ਵਿੱਚ ਪਾਪ ਪੁੰਨ ਦੇ ਰਸਤੇ ਚੱਲਦੇ ਰਹਿੰਦੇ ਆ। ਦਿਨ ਰਾਤ ਦੁੱਖ ਸੁੱਖ ਆ, ਖੁਸ਼ੀਆਂ ਗਮੀਆਂ ਨੇ। ਚਾਹੇ ਸਤਯੁਗ ਦਾ ਸਮਾਂ ਸੀ, ਚਾਹੇ ਦੇਵਤਿਆਂ ਵਰਗੇ ਲੋਕ ਸੀ, ਪਰ ਉਦੋਂ ਵੀ ਕੁਝ ਚੀਜ਼ਾਂ ਹੋਈਆਂ ਤ੍ਰੇਤੇ ਵਿੱਚ ਵੀ ਵਾਪਰੀਆਂ ਨੇ। ਸਮੇਂ ਤੇ ਕਾਲ ਨੇ ਆਪਦੇ ਜੀ ਜਿਹੜੇ ਸੀ ਉਹਨਾਂ ਨੂੰ ਵੱਸ ਕਰਕੇ ਰੱਖਿਆ ਤੇ ਦੁਵਿਧਾ ਵੀ ਪਈ ਆ। ਪਰ ਮਹਾਂਪੁਰਖ ਰੱਬ ਦੇ ਪਿਆਰੇ ਜਿਹੜੇ ਹੁੰਦੇ ਆ, ਉਹਨਾਂ ਦੇ ਕਰਕੇ ਜਿਹੜੀ ਦੁਵਿਧਾ ਹੁੰਦੀ ਆ ਉਹ ਦੂਰ ਹੋ ਜਾਂਦੀ ਆ। ਗੁਰੂ ਸਾਹਿਬ ਦੇ ਬਚਨ ਕਮਾਉਣ ਨਾਲ ਦੁਬਿਧਾ ਜਿਹੜੀ ਆ ਉਹ ਦੂਰ ਹੋ ਜਾਂਦੀ ਆ। ਸਤਯੁਗ ਵਿੱਚ ਵੀ ਐਸਾ ਸਮਾਂ ਬਣ ਗਿਆ ਸੀ, ਦੇਵਤਿਆਂ ਤੇ ਰਾਖਸ਼ਾਂ ਦੀਆਂ ਲੜਾਈਆਂ ਹੋਈਆਂ ਤੇ ਉਹ ਬ੍ਰਹਮਾ ਜੀ ਦੇ ਜੀਵਨ ਬਾਰੇ ਬੜਾ ਕੁਝ ਮਿਲਦਾ ਹੈ। ਪ੍ਰਹਿਲਾਦ ਜੀ ਦੇ ਜੀਵਨ ਬਾਰੇ ਆਪਾਂ ਬਚਨ ਪੜ੍ਹਦੇ ਹਾਂ, ਪਿਤਾ ਹਰਨਾਕਸ਼ ਨੇ ਕਿਸ ਤਰ੍ਹਾਂ ਉਹਨੂੰ ਬੱਚੇ ਦੇ ਉੱਪਰ ਕਸ਼ਟ ਕੀਤਾ, ਕਿੰਨਾ ਹੰਕਾਰ ਸੀ। ਧਰੂ ਜੀ ਵੀ ਸਤਯੁਗੀ ਹੋਏ ਆ। ਵਿਸ਼ਨੂੰ ਜੀ ਵੀ ਬਾਰੇ ਆਪਾਂ ਪੜ੍ਹਨ ਨੂੰ ਮਿਲਦਾ ਹੈ, ਸਤਯੁਗ ਦੇ ਵਿੱਚ ਵੀ ਕਾਮ ਦੀਆਂ ਲਹਿਰਾਂ ਸੀਗੀਆਂ। ਮਹਾਰਾਜ ਕਹਿੰਦੇ ਇਹੋ ਜਿਹੇ ਹੀ ਲੋਕ ਹੋਣਗੇ ਕਲੀ ਅੰਦਰ ਨਾਨਕਾ, ਜਿਨ੍ਹਾਂ ਦਾ ਅਵਤਾਰ kalyug ਦੇ ਲੋਕ ਭੂਤ ਨੇ ਬੇਤਾਲੇ ਹੋਣਗੇ। ਉਹਨਾਂ ਵਿੱਚ ਜਤ ਸੱਤ ਘੱਟ ਹੋਵੇਗਾ, ਕਿਉਂਕਿ ਜਤ ਸੱਤ ਆਉਣਾ ਸੀ ਸੰਗਤ ਨਾਲ। ਸੰਗਤ ਕੰਨਾਂ ਰਾਹੀਂ ਆਪਾਂ ਕੀ ਸੁਣਦੇ ਹਾਂ, ਅੱਖਾਂ ਰਾਹੀਂ ਆਪਾਂ ਕੀ ਵੇਖਦੇ ਹਾਂ, ਅੱਖਾਂ ਕੀ ਵੇਖਦੀਆਂ ਸੰਗਤ ਆ, ਕੰਨ ਕੀ ਸੁਣਦੇ ਆ। ਜੋ ਸੁਣਾਂਗੇ ਵੈਸੇ ਹੋ ਜਾਵਾਂਗੇ। ਅੱਜ ਦਾ ਮਨੁੱਖ ਸੁਣ ਕੀ ਰਿਹਾ, ਇਹੀ ਗੱਲ ਦੇਖਣ ਵਾਲੀ ਆ। ਸਾਧ ਸੰਗਤ ਜੀ, kalyug ਦੇ ਵਿੱਚ ਮਹਾਰਾਜ ਨੇ ਆ ਕੇ ਨਾਮ ਪ੍ਰਗਟ ਕੀਤਾ। ਸਤਿਗੁਰੂ ਜੀ ਨੇ ਜਿਹੜਾ ਨਾਮ ਦਿੱਤਾ ਸਾਨੂੰ, ਜੇ ਉਹ ਨਾਮ ਜਪਾਂਗੇ ਆਪਾਂ ਫਿਰ ਆਪਣੀ ਬੁੱਧੀ ਠੀਕ ਰਹੇਗੀ।
kalyug ਦੇ ਵਿੱਚ ਜੇ ਕੋਈ ਬੰਦਾ ਨਾਮ ਜਪੇਗਾ, ਐਸਾ ਸਮਾਂ ਆਵੇਗਾ ਉਹਦੇ ਘਰ ਦੇ ਜਾ ਕੇ ਕੋਤਵਾਲੀ ਥਾਣੇ ਵਿੱਚ ਜਾ ਕੇ ਸ਼ਿਕਾਇਤ ਕਰਿਆ ਕਰਨਗੇ, ਸਾਡਾ ਬਜ਼ੁਰਗ, ਸਾਡੇ ਪਿਤਾ ਜੀ ਨਾਮ ਜਪਦੇ ਆ, ਇਹਨਾਂ ਕੋਲ ਗੁਰਬਾਣੀ ਦੀ ਪੋਥੀ ਸਾਹਿਬ ਆ, ਉਹਨੂੰ ਫੜਾ ਦਿਆ ਕਰਾਂਗੇ। ਇਹੋ ਜਿਹਾ ਸਮਾਂ ਆਉਣਾ ਹੁਣ ਆਪਾਂ ਨੂੰ ਯਕੀਨ ਨਹੀਂ ਆਉਣਾ। ਜਿਵੇਂ ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਇਹ ਚੀਜ਼ਾਂ ਹੋਈਆਂ ਨਹੀਂ ਸੀ, ਕਹਿੰਦੇ ਹੁੰਦੇ ਸੀ ਪਾਣੀ ਬੋਤਲਾਂ ਵਿੱਚ ਬੰਦ ਕਰਕੇ ਮਿਲਿਆ ਕਰੂਗਾ। ਲੋਕ ਯਕੀਨ ਨਹੀਂ ਸੀ ਕਰਦੇ। ਕਈ ਵਾਰ ਇਹੋ ਜਿਹੀਆਂ ਗੱਲਾਂ ਵੀ ਹੋਈਆਂ ਵੀ ਫੋਨ 'ਤੇ ਆਪਾਂ ਇੱਕ ਦੂਜੇ ਨਾਲ ਇਸ ਤਰ੍ਹਾਂ ਗੱਲਾਂ ਕਰਾਂਗੇ ਜਿਵੇਂ ਕੋਲ ਬੈਠੇ ਹੁੰਦੇ ਆ। ਕਾਲ ਰਾਹੀਂ ਲੋਕ ਯਕੀਨ ਨਹੀਂ ਸੀ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਇਹ ਚੀਜ਼ਾਂ kalyug ਦੇ ਵਿੱਚ ਜ਼ੋਰ ਹੋਵੇਗਾ। ਅਸੰਖਾਂ ਦੀ ਤਾਦਾਦ ਵਿੱਚ ਮਨੁੱਖ ਮੂਰਖ ਪੈਦਾ ਹੋਣਗੇ, ਕਪਟੀ ਪੈਦਾ ਹੋਣਗੇ। ਧਰਤੀ ਇੰਨੀ ਭਾਰੀ ਹੋ ਜਾਵੇਗੀ ਕਿ ਧਰਤੀ ਤੋਂ ਬੋਝ ਨਹੀਂ ਸਹਿ ਹੋਣਾ। ਇਹੋ ਜਿਹੇ ਲੋਕਾਂ ਦਾ ਕਿੰਨਾ ਇਹ ਮਹਾਰਾਜ ਨੇ ਸਖਤ ਬਚਨ ਕੀਤਾ ਹੈ। ਮਾਂ ਤੇ ਪੁੱਤਰ ਦਾ ਕਿੰਨਾ ਰਿਸ਼ਤਾ ਪਵਿੱਤਰ ਹੁੰਦਾ, ਪਰ ਇਹ ਰਿਸ਼ਤਾ ਕਾਮ ਵਾਸ਼ਨਾ ਦੇ ਅਧੀਨ ਹੋ ਕੇ ਖਤਮ ਹੋ ਜਾਵੇਗਾ। ਮਹਾਰਾਜ ਕਹਿੰਦੇ ਸਾਰਾ ਇਹ ਖੇਲ ਹੋਵੇਗਾ। ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਉਸਤਾਦ ਤੇ ਚੇਲੇ ਦੀ ਵੀ ਇਹ ਵਿਥਿਆ ਹੁੰਦੀ ਆ, ਚੇਲੇ ਕੰਮ ਕਰਦੇ ਆ ਤੇ ਉਸਤਾਦ ਹੁਕਮ ਕਰਦਾ, ਪਰ ਉਲਟੀ ਰੀਤੀ ਹੋ ਜਾਊਗੀ। ਚੇਲੇ ਕਹਿਣਗੇ ਗੁਰੂ ਨੂੰ, ਤੂੰ ਸਾਨੂੰ ਖਵਾ, ਅਸੀਂ ਤੈਨੂੰ ਖਵਾਇਆ, ਬਹੁਤ ਸਮਾਂ ਤੂੰ ਘਰਾਂ ਚੋਂ ਮੰਗ ਕੇ ਲਿਆ, ਅਸੀਂ ਖਾਵਾਂਗੇ। ਪੁੱਠਾ ਹੀ ਕੰਮ ਹੋ ਜਾਵੇਗਾ। ਪਹਿਲਾਂ ਚੇਲੇ ਗਜ਼ਾ ਕਰਦੇ ਸੀ, ਸੇਵਾ ਸਿਮਰਨ ਕਰਦੇ ਸੀ, ਗੁਰੂ ਤੋਂ ਸਿੱਖਿਆ ਲੈਂਦੇ ਸੀ, ਕਹਿੰਦੇ ਹੁਣ ਤੁਸੀਂ ਜਾਓ, ਅਸੀਂ ਬਹਿੰਦੇ ਹਾਂ, ਕੰਮ ਸਾਰੇ ਹੀ ਪੁੱਠੇ ਹੋ ਜਾਣਗੇ। ਪਹਿਲਾਂ ਕੋਈ ਸਾਧੂ ਸੰਤ ਬਚਨ ਕਰਦਾ ਸੀ, ਲੋਕ ਸ਼ਰਧਾ ਪੂਰਵਕ ਮੰਨ ਲੈਂਦੇ ਸੀ। ਅੱਜ ਮਹਾਂਪੁਰਖ ਕੋਈ ਬਚਨ ਕਰ ਦੇਣ, ਲੋਕ ਤਰਕ ਕਰਦੇ ਆ, ਕਹਿ ਦਿੰਦੇ ਆ ਅਸੀਂ ਕਿਵੇਂ ਮੰਨ ਲਈਏ। ਇਸ ਤਰ੍ਹਾਂ ਸਮੇਂ-ਸਮੇਂ ਦੀ ਗੱਲ ਹੈ। kalyug ਦੇ ਵਿੱਚ ਤਾਂ ਜਿਹੜੇ ਲੋਕ ਇੰਨੇ ਮਲੀਨ ਹੋ ਜਾਣਗੇ, ਉਹ ਇੰਨਾ ਮਨ ਚੰਚਲ ਹੋ ਜਾਵੇਗਾ। ਫਿਰ ਮਹਾਰਾਜ ਜੀ ਕਹਿੰਦੇ ਕਿ ਦੁਨੀਆ ਵਿੱਚ ਇਹੋ ਜਿਹੇ ਲੋਕ ਹੋਣਗੇ ਜਿਹੜੇ ਆਪਣੇ ਆਪ ਨੂੰ ਗੁਰੂ ਕਹਾ ਕੇ ਬਹੁਤ ਖੁਸ਼ ਹੋਣਗੇ, ਕਹਿਣ ਲੱਗਣਗੇ ਅਸੀਂ ਸੱਚੇ ਹਾਂ, ਦੂਜਿਆਂ ਦਾ ਮਤ ਝੂਠਾ ਹੈ।
ਦਸਵੇਂ ਪਾਤਸ਼ਾਹ ਜੀ ਦੇ ਬਚਨ ਹੋਏ ਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਆਪਾਂ ਵੇਖਦੇ ਹਾਂ ਕਈ ਲੋਕ ਆਪਣੇ ਆਪ ਨੂੰ ਗੁਰੂ ਕਹਾ ਕੇ ਬਹੁਤ ਖੁਸ਼ ਹੁੰਦੇ ਆ। ਦਸਵੇਂ ਪਾਤਸ਼ਾਹ ਜੀ ਬਚਨ ਕਰ ਰਹੇ ਆ, ਸਾਡੇ ਤੋਂ ਬਾਅਦ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਜੋ ਸਰੂਪ ਹੈ, ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਇਸ ਤੋਂ ਬਾਅਦ ਹੁਣ ਕੋਈ ਨਹੀਂ। ਜਿਹਨੇ ਪ੍ਰਚਾਰ ਕਰਨਾ ਗੁਰਬਾਣੀ ਦਾ ਕਰੇ, ਬਹੁਤ ਪ੍ਰੇਮ ਨਾਲ ਕਰੇ, ਜਿੰਨਾ ਕਰੇਗਾ ਮੈਂ ਉਹਦੀ ਸ਼ੋਭਾ ਕਰਾ ਦਿਆਂਗਾ। ਸਤਿਗੁਰੂ ਜੀ ਸ਼ੋਭਾ ਕਰਵਾ ਦਿੰਦੇ ਆ, ਪਰ ਕਹੀ ਜਾਣਾ ਕਿ ਮੈਂ ਹੀ ਵੱਡਾ ਹਾਂ, ਮੈਂ ਹੀ ਗੁਰੂ ਹਾਂ। ਸਾਧ ਸੰਗਤ ਜੀ, ਕਿੱਡੀ ਮਾੜੀ ਗੱਲ ਹੈ। ਗੁਰੂ ਤਾਂ ਇੱਕ ਹੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਜੋਤ ਅੱਗੇ ਜਿਹੜੀ ਆ, ਘਰਾਂ ਵਿੱਚ ਜਿਹੜੀ ਆ ਜੋਤ, ਉਹ ਫਿਰ ਅੱਗੇ ਵਧੀ ਆ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦਸਵੇਂ ਪਾਤਸ਼ਾਹ ਜੀ ਤੋਂ ਬਾਅਦ ਕੋਈ ਵੀ ਦੇਹਧਾਰੀ ਨਹੀਂ ਹੋ ਸਕਦਾ। ਵੈਸੇ ਕੋਈ ਗੁਰਬਾਣੀ ਦਾ ਹੀ ਅਭਿਆਸ ਕਰਾ ਦੇਵੇ ਤੇ ਗੁਰੂ ਸਾਹਿਬ ਉਹਦੀ ਚੜ੍ਹਦੀ ਕਲਾ ਕਰ ਦਿੰਦੇ ਆ। ਪਰ ਜੇ ਕੋਈ ਹਜ਼ਾਰਾਂ ਬੰਦੇ ਦਾ, ਕੋਈ ਲੱਖ ਬੰਦੇ ਦਾ ਇਕੱਠ ਕਰਕੇ ਕਹੇ ਮੈਂ ਪ੍ਰਗਟ ਹੋਣਾ, ਕਹੇ ਕਿ ਲੋਕ ਮੈਨੂੰ ਗੁਰੂ ਕਹਿਣ, ਵੱਡਾ ਕਹਿਣ, ਤਾਂ ਇਹ ਬਹੁਤ ਹੀ ਮਾੜੀ ਗੱਲ ਹੈ। ਜੇ ਕੋਈ ਬਾਣੀ ਦਾ ਆਸਰਾ ਲੈ ਕੇ ਆਪਣੇ ਆਪ ਨੂੰ ਮੱਥਾ ਟਿਕਾਈ ਜਾਂਦਾ ਹੈ, ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਸੰਤ ਤਾਂ ਹੋਣਾ ਕਿੱਧਰੋਂ ਆ ਜੀ। ਕਿਤੇ ਫਿਰ kalyug ਦਾ ਮਹਾਰਾਜ ਪ੍ਰਭਾਵ ਦੱਸਦੇ ਆ। ਇਹ kalyug ਦਾ ਮਹਾਰਾਜ ਪ੍ਰਭਾਵ ਦੱਸਦੇ ਆ ਵੀ ਇਹ kalyug ਦਾ ਸੁਭਾਅ ਹੈ, ਜਿਹੜਾ ਅੱਜ ਆਪਾਂ ਕਹਿੰਦੇ ਹਾਂ ਸਾਡੇ ਘਰ ਦੇ ਸਾਨੂੰ ਨਾਮ ਨਹੀਂ ਜਪਣ ਦਿੰਦੇ, ਰੁਕਾਵਟਾਂ ਆ ਜਾਂਦੀਆਂ ਨੇ। ਪਾਠ ਕਰਨ ਲੱਗਦੇ ਹਾਂ ਉਸ ਵਕਤ ਉਬਾਸੀਆਂ ਆਉਂਦੀਆਂ ਨੇ, ਚੌਂਕੜਾ ਨਹੀਂ ਵੱਜਦਾ। ਨਿੰਦਿਆ ਚੁਗਲੀ ਕਰੀ ਚੱਲੋ, ਘੰਟੇ, ਦੋ ਘੰਟੇ, ਤਿੰਨ ਘੰਟੇ, ਸਾਰਾ ਦਿਨ ਲੰਘ ਜਾਊਗਾ, ਕੋਈ ਉਬਾਸੀ ਨਹੀਂ ਆਉਣੀ। ਇੱਧਰੋਂ ਗੁਟਕਾ ਸਾਹਿਬ ਫੜਿਆ, ਸਿਮਰਨ ਕੀਤਾ, ਉਬਾਸੀਆਂ ਸ਼ੁਰੂ, ਉਹ ਮੈਲ ਉਤਰਦੀ ਹੁੰਦੀ ਆ। ਬਾਕੀ ਇਹ kalyug ਰੁਕਾਵਟ ਪਾਉਂਦਾ ਹੈ। ਚੰਗਾ ਕੰਮ ਮੈਂ ਹੋਣ ਨਹੀਂ ਦਿਆਂਗਾ, ਬੁਰੇ ਕੰਮ ਝੱਟ ਹੋ ਜਿਆ ਕਰਨਗੇ। kalyug ਵਿੱਚ ਜੋ ਸੱਤਿਆ ਕਰੇਗਾ ਉਹਦੀ ਬੁਰਾਈ ਹੋਣੀ ਸ਼ੁਰੂ ਹੋ ਜਾਊਗੀ, ਉਹਦੇ ਲਈ ਬਦਨਾਮੀ ਹੋ ਜਾਊਗੀ ਉਹਦੀ। kalyug ਦੇ ਲੱਖਣ ਨੇ। ਮਹਾਰਾਜ ਤਾਂ ਕਹਿ ਰਹੇ ਆ ਕਿ ਫਿੱਕਾ ਬੋਲਣ ਦੇ ਨਾਲ ਤਾਂ ਬੰਦਾ ਜਿਹੜਾ ਹੈ ਉਹਦੀ ਬੇਪਤੀ ਹੁੰਦੀ ਆ। ਫਿੱਕਾ ਬੋਲਣ ਵਾਲੇ ਨੂੰ ਦਰਗਾਹ ਦੇ ਵਿੱਚ ਸਜ਼ਾ ਮਿਲਦੀ ਹੈ।
ਰੱਬ ਦੀ ਸਿਫਤ ਸਲਾਹ ਕਰਿਆ ਕਰੋ, ਇਹੀ ਬਚਨ ਚੰਗੇ ਆ। ਦਸਵੇਂ ਪਾਤਸ਼ਾਹ ਜੀ ਤੋਂ ਸਿੱਖਿਆ ਲਈਏ। ਇਤਨੀ ਨਿਰਮਾਨਤਾ ਮਹਾਰਾਜ ਵਿੱਚ, ਇਹਨਾਂ ਨੇ ਸਾਰਾ ਸਾਰਾ ਸਰਬੰਸ ਹੀ ਵਾਰ ਦਿੱਤਾ। ਬਚਨ ਕਰ ਦਿੱਤੇ, ਜਿਹੜੇ ਸਾਨੂੰ ਪਰਮੇਸ਼ਰ ਕਹਿਣਗੇ, ਨਰਕ ਕੁੰਡਾਂ ਵਿੱਚ ਜਾਣਗੇ, ਮੈਨੂੰ ਦਾਸ ਜਾਣੋ। ਇਹ ਗੱਲ ਵਿੱਚ ਜ਼ਰਾ ਜਿੰਨਾ ਹੀ ਫਰਕ ਆ। ਜਗਤ ਤਮਾਸ਼ਾ ਹੈ, ਦੁਨੀਆ ਦਾ ਤਮਾਸ਼ਾ ਵੇਖਣ ਆਇਆ ਹੈ। ਰੱਬ ਨੇ ਜੋ ਕਿਹਾ ਮੈਂ ਉਹੀ ਦੁਨੀਆ 'ਚ ਕੀਤਾ ਹੈ। ਮਹਾਰਾਜ ਕਹਿੰਦੇ ਸਾਡਾ ਕਿਸੇ ਨਾਲ ਵੈਰ ਨਹੀਂ, ਪਰ ਹਾਂ ਧਰਮ ਯੁੱਧ ਮਹਾਰਾਜ ਨੂੰ ਕਰਨੇ ਪਏ ਕਿਉਂਕਿ ਦੁਨੀਆ 'ਤੇ ਪਾਪ ਵਧਿਆ। ਜਦੋਂ ਪਾਪ ਵੱਧਦਾ ਹੈ ਮਹਾਰਾਜ ਅਵਤਾਰੀ ਪੁਰਖ ਆਉਂਦੇ ਆ। ਇਸ ਤਰ੍ਹਾਂ ਭਾਈ ਜਦੋਂ ਕੁਦਰਤ ਦਾ ਘਾਣ ਹੁੰਦਾ, ਕੁਦਰਤ ਵੀ ਫਿਰ ਕੁਝ ਨਾ ਕੁਝ ਸਾਨੂੰ ਇਹ ਇੱਕ ਇਸ਼ਾਰਾ ਦਿੰਦੀ ਆ। ਜਿਸ ਤਰ੍ਹਾਂ ਜਵਾਲਾਮੁਖੀ ਫਟਿਆ ਹੈ ਜਾਂ ਕੋਈ ਹੋਰ ਤਰ੍ਹਾਂ ਦੇ ਸੰਕੇਤ ਹੁੰਦੇ ਆ ਵੀ ਸੰਭਲ ਜਾਓ। ਜੇ ਬੰਦਾ ਮੰਨ ਲਵੇ ਪਰਮੇਸ਼ਰ ਦਾ ਕਹਿਣਾ, ਦੁਨੀਆ ਦੇ ਬਚਨ ਤਰ ਜਾਏਗਾ, ਨਹੀਂ ਤਾਂ ਡੁੱਬ ਜਾਂਦਾ ਹੈ। kalyug ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਜੈਸਾ ਬੀਜਾਂਗੇ ਉਹ ਜ਼ਰੂਰ ਆਪਾਂ ਨੂੰ ਵੱਢਣਾ ਪਵੇਗਾ। ਗੁਰੂ ਸਾਹਿਬ ਕਿਰਪਾ ਕਰਨ। ਇਹ kalyug ਆ, ਇਹਦੇ ਵਿੱਚ ਜੋ ਬੀਜ ਬੀਜਾਂਗੇ ਉਹੀ ਸਾਨੂੰ ਵੱਢਣਾ ਪਵੇਗਾ, ਕਿਉਂਕਿ ਕੀਤੇ ਹੋਏ ਵਿਕਾਰਾਂ ਦਾ ਮਾਨਸਿਕ ਸਿੱਟਾ ਨਿਕਲਦਿਆਂ ਰਤਾ ਵੀ ਸਮਾਂ ਨਹੀਂ ਲੱਗਦਾ। ਜੋ ਕੁਝ ਹੱਥ ਹੁੰਦਾ ਹੈ ਉਹਦਾ ਫਲ ਇਹ ਹੱਥ ਪਾਉਂਦੇ ਆ। ਜੋ ਕੁਝ ਬੰਦਾ ਇਹਨਾਂ ਹੱਥਾਂ ਨਾਲ ਕਰੂਗਾ ਉਹਦਾ ਫਲ ਮਿਲਣਾ ਹੀ ਮਿਲਣਾ। ਹਰ ਇੱਕ ਕੀਤਾ ਹੋਇਆ ਗੁਨਾਹ ਮਨ ਦਾ ਬੋਝ ਹੁੰਦਾ। ਸਤਿਗੁਰੂ ਜੀ ਦੀ ਸੰਗਤ ਕਰੀਏ, ਨਾਮ ਜਪੀਏ, kalyug ਦਾ ਇਹੀ ਰਸਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।